ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਜੀ, ਕਿੱਦਾਂ ਲੱਗਿਆ ਸਿਮਰਨ ਕਰਕੇ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਆਨੰਦ ਆ ਰਿਹਾ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਵੀ ਜਿਸ ਤਰ੍ਹਾਂ ਵਿਚਾਰਾਂ ਦਾ ਬੋਝ ਜਿਹੜਾ ਮਨ ਤੇ ਪਿਆ ਹੋਇਆ ਹੌਲੀ ਹੌਲੀ ਉਤਰ ਰਿਹਾ ਹੈ। ਕਾਮ ਕ੍ਰੋਧ ਈਰਖਾ ਨਿੰਦਾ ਦੀ ਜਿਹੜੀ ਮੈਲ ਲੱਗੀ ਹੋਈ ਹੈ ਵੀ ਹੌਲੀ ਹੌਲੀ ਉਤਰ ਰਹੀ ਹੈ। ਬਹੁਤ ਆਨੰਦ ਆ ਰਿਹਾ ਸੀ, ਸਕੂਨ ਆ ਰਿਹਾ ਸੀ, ਮਨ ਐਨ ਸ਼ਾਂਤ ਚਿੰਤ ਹੋ ਰਿਹਾ ਜੀ। ਬਹੁਤ ਆਨੰਦ ਆ ਰਿਹਾ।
ਇਹ ਜਿਵੇਂ ਨਾ ਹੁਣ ਆਪਾਂ ਹਨਾ ਸਤਿਗੁਰੂ ਤੋਂ ਮੱਤ ਲਈ ਹੈ।
ਹਾਂਜੀ।
ਤੁਸੀਂ ਜਿਵੇਂ ਕਹਿੰਦੇ ਸੀ ਵੀ ਵਿਚਾਰਾਂ ਦੇ ਵਿੱਚ, ਚਿੰਤਾ ਦੇ ਵਿੱਚ ਮਨ ਘਿਰਿਆ ਰਹਿੰਦਾ।
ਹਾਂਜੀ।
ਇਹਨਾਂ ਮਨ ਨੂੰ ਵਿਸ਼ਿਆਂ ਵਿਚਾਰਾਂ ਦੀ ਜਿਹੜੀ ਹੈ ਇਹ ਮੈਲ ਲੱਗੀ ਹੋਈ ਹੁੰਦੀ ਹੈ।
ਹਾਂਜੀ।
ਇਹਦੇ ਵਿੱਚ ਮਨ ਦੁਖੀ ਹੋ ਜਾਂਦਾ ਆ ਕੇ।
ਹਾਂਜੀ।
ਹੁਣ ਜਦੋਂ ਅਸੀਂ ਨੇਤਰ ਬੰਦ ਕੀਤੇ ਨੇ, ਰਸਨਾ ਦੁਆਰਾ ਜਪਿਆ ਤੇ ਕੰਨਾਂ ਦੁਆਰਾ ਸੁਣਿਆ ਹਨਾ।
ਹਾਂਜੀ।
ਤੇ ਇਹ 9 ਦਰਵਾਜ਼ੇ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜਿਨ੍ਹਾਂ ਦੇ ਵਿੱਚ ਮਨ ਖੇਲਦਾ ਹੈ, ਉਹਨਾਂ ਨੂੰ ਬੰਦ ਕੀਤਾ ਜਾਏ।
ਹਾਂਜੀ, ਹਾਂਜੀ।
ਹੁਣ ਤੁਸੀਂ ਇੱਕ ਮਨ ਇੱਕ ਚਿੱਤ ਹੋ ਕੇ ਅਕਾਲ ਪੁਰਖ ਪਰਮਾਤਮਾ ਨੂੰ ਚੇਤੇ ਕਰਦੇ ਸੀਗੇ।
ਠੀਕ ਹੈ।
ਹੁਣ ਜਦੋਂ ਅਸੀਂ ਉਹਨੂੰ ਚੇਤੇ ਕਰਦੇ ਹਾਂ, ਇੱਕ ਜੁਗਤ ਹੈ ਮਾਲਕ ਨੂੰ ਚੇਤੇ ਕਰਨ ਦੀ।
ਹਾਂਜੀ।
ਜਿਨ੍ਹਾਂ ਤੋਂ ਅਸੀਂ ਆ ਜਿਹੜੇ ਬੰਧਨ ਨੇ ਇਹਨਾਂ ਤੋਂ ਜੇ ਛੁਟਕਾਰਾ ਪਾਉਣਾ ਚਾਹੁੰਦੇ ਹਾਂ ਨਾ,
ਹਾਂਜੀ,
ਇਹ ਸਾਨੂੰ ਹੁਣ ਅਸੀਂ ਅਕਾਲ ਪੁਰਖ ਪਰਮਾਤਮਾ ਨੂੰ ਚੇਤੇ ਕਰਿਆ।
ਚੇਤੇ।
ਇਹਦੀ ਇੱਕ ਵਿਧ ਹੈ ਜਦੋਂ ਅਸੀਂ ਉਹਨੂੰ ਚੇਤੇ ਕਰਨਾ।
ਚੇਤੇ।
ਹੁਣ ਮਹਾਰਾਜ ਕਹਿੰਦੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਹਰ ਸਿਮਰਤ ਮਿੱਟੀ ਮੇਰੀ ਚਿੰਤਾ।
ਹਾਂਜੀ।
ਹੁਣ ਅਸੀਂ ਚਿੰਤਾ ਤਾਂ ਕਰੀ ਜਾਂਦੇ ਹਾਂ, ਚਿੰਤਨ ਨਹੀਂ ਕਰਦੇ। ਹੁਣ ਤੁਸੀਂ ਉਹਦੇ ਨਾਮ ਦਾ ਚਿੰਤਨ ਕੀਤਾ, ਚਿੰਤਾ ਛੱਡੀ ਹੈ।
ਚਿੰਤਾ।
ਹੁਣ ਤੁਸੀਂ ਕੀ ਕੀਤਾ? ਨੇਤਰ ਬੰਦ ਕੀਤੇ ਨੇ, ਰਸਨਾ ਦੁਆਰਾ ਬੋਲਿਆ ਤੇ ਕੰਨਾਂ ਦੁਆਰਾ ਸੁਣਿਆ। ਜਦੋਂ ਤੁਸੀਂ ਸ਼ਬਦ ਤੇ ਸੁਰਤੀ ਦਾ ਮਿਲਾਪ ਕਰਾਇਆ, ਤੁਹਾਡਾ ਇੱਧਰ ਤੋਂ ਕਨੈਕਸ਼ਨ ਟੁੱਟਣਾ ਸ਼ੁਰੂ ਹੋ ਗਿਆ। ਹੁਣ ਮਨ ਚਿੰਤਾ, ਈਰਖਾ, ਦੁਵਿਧਾ, ਨਫ਼ਰਤ ਤੋਂ ਇੱਧਰ ਤੋਂ ਛੁੱਟਣਾ ਸ਼ੁਰੂ ਹੋ ਗਿਆ, ਉੱਧਰ ਜੁੜਨਾ ਸ਼ੁਰੂ ਹੋ ਗਿਆ। ਹੁਣ ਜਿਹਦੇ ਉੱਤੇ ਜਦੋਂ ਮਾਲਕ ਨੂੰ ਅਸੀਂ ਯਾਦ ਕਰਦੇ ਨਾ, ਜਿਵੇਂ ਹੁਣ ਮਹਾਰਾਜ ਨੇ ਬਾਣੀ 'ਚ ਦੱਸਿਆ, ਕਹਿੰਦੇ ਬੱਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੁਆ ਬਰਸੋ ਕਿਰਪਾ ਧਾਰ। ਹੁਣ ਇੱਕ ਉਹ ਬੱਬੀਹੇ ਦੀ ਆਵਾਜ਼ ਪੁਕਾਰ ਨੂੰ ਮਹਾਰਾਜ ਨੇ ਸੁਣਿਆ। ਜਦੋਂ ਅਸੀਂ ਉਹਨੂੰ ਪੁਕਾਰ ਦਿੰਦੇ ਹਾਂ ਨਾ, ਫਿਰ ਉਹ ਸੁਣਦਾ ਸਾਡੀ ਪੁਕਾਰ ਨੂੰ। ਫਿਰ ਜਿਹਤੇ ਉਹ ਜ਼ਿਆਦਾ ਖੁਸ਼ ਹੋ ਜਾਂਦਾ ਨਾ, ਫਿਰ ਉਹਨੂੰ ਕੀ ਕਹਿੰਦੇ ਨੇ? ਕਹਿੰਦੇ ਜੇ ਵੱਡ ਭਾਗ ਹੋਵੈ ਅਤ ਨੀਕਾ ਤਾਂ ਗੁਰਮਤਿ ਨਾਮ ਦਰੜੀਜੈ। ਫਿਰ ਜਿਹਦੇ ਤੇ ਮਾਲਕ ਖੁਸ਼ ਹੋ ਜਾਂਦਾ ਨਾ, ਪਰ ਆਪਣਾ ਉਹ ਜਿਹੜਾ ਸ਼ਬਦ ਹੈ ਗੁਰਮੰਤਰ ਜਿਹਨੂੰ ਆਪਾਂ ਕਹਿੰਦੇ, ਜਿਹਨੂੰ ਜਪਦੇ, ਉਹ ਫਿਰ ਉਹਨੂੰ ਦ੍ਰਿੜ ਕਰਨ ਤੇ ਸੇਵਾ ਲਾ ਦਿੰਦੇ ਨੇ। ਵਡ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਫਿਰ ਕਹਿੰਦੇ ਵੱਡੇ ਭਾਗ ਹੋ ਜਾਂਦੇ ਨੇ, ਸਤ ਸੰਗਤ ਦਾ ਮਿਲਾਪ ਬਖਸ਼ਿਸ਼ ਕਰਦੇ ਨੇ। ਫਿਰ ਸਤ ਸੰਗਤ ਦੇ ਵਿੱਚ ਮਨ ਜਦੋਂ ਜਾਂਦਾ ਨਾ, ਉੱਥੇ ਜਾ ਕੇ ਨਾਮ ਦ੍ਰਿੜ ਕਰਦਾ। ਦ੍ਰਿੜ ਕਰਨਾ ਭਾਵ ਉਹ ਪਰਮਾਤਮਾ ਨੂੰ ਬਾਰ-ਬਾਰ ਬਾਰ-ਬਾਰ ਚੇਤੇ ਕਰਨਾ। ਹੁਣ ਅਸੀਂ ਮਾਲਕ ਤੋਂ ਵਿਛੜੇ ਹੋਏ ਹਾਂ। ਹੁਣ ਉੱਥੇ ਜਦੋਂ ਅਸੀਂ ਸੰਗਤ ਦੇ ਵਿੱਚ ਜਾਂਦੇ ਹਾਂ, ਜਦੋਂ ਅਸੀਂ ਉੱਥੇ ਪਰਮਾਤਮਾ ਦਾ ਨਾਮ ਜਪਦੇ ਹਾਂ, ਦ੍ਰਿੜ ਕਰਦੇ ਹਾਂ, ਫਿਰ ਉੱਥੇ ਸਾਡੇ ਮਨ ਦੀ ਤੇ ਪਰਮਾਤਮਾ ਦੀ ਕਹਾਣੀ ਹੁੰਦੀ ਹੈ। ਅਸੀਂ ਕਿਵੇਂ ਉਹਦੇ ਕੋਲੋਂ ਵਿਛੜੇ, ਕਿਵੇਂ ਉਹਨੇ ਸਾਨੂੰ ਇੱਥੇ ਖੇਲ ਦੇ ਵਿੱਚ ਭੇਜਿਆ, ਕਿਵੇਂ ਅਸੀਂ ਖੇਲ ਰਹੇ ਹਾਂ। ਆ ਜਿਵੇਂ ਹੁਣ ਤੁਸੀਂ ਕਿਹਾ ਨਾ ਵੀ ਈਰਖਾ, ਨਫ਼ਰਤ, ਦੁਵਿਧਾ, ਚਿੰਤਾ, ਫਿਕਰ, ਇਹੀ ਤਾਂ ਖੇਲ ਹੈ ਜਿਹਦੇ ਵਿੱਚ ਅਸੀਂ ਖੇਲ ਰਹੇ ਹਾਂ। ਫਿਰ ਉੱਥੇ ਜਿਹੜਾ ਜਦੋਂ ਮਹਾਰਾਜ ਦੇ ਨਾਮ ਦੀ ਉਸਤਤ ਹੁੰਦੀ ਹੈ, ਉੱਥੇ ਫਿਰ ਸਾਡੇ ਪਿਛੋਕੜ ਸਾਨੂੰ ਯਾਦ ਕਰਾਇਆ ਜਾਂਦਾ ਵੀ ਤੁਸੀਂ ਕਿਵੇਂ ਮਾਲਕ ਤੋਂ ਵਿਛੜੇ, ਮਾਲਕ ਨੇ ਕਿਵੇਂ ਤੁਹਾਨੂੰ ਇੱਥੇ ਭੇਜਿਆ, ਕਿਆ ਕਰਨ ਵਾਸਤੇ ਭੇਜਿਆ। ਇਸ ਸਤ ਸੰਗਤ ਦੇ ਵਿੱਚ ਜਾ ਕੇ ਜਿਹੜਾ ਸਾਨੂੰ ਫਿਰ ਨਾ ਉਹ ਮਨ ਨੂੰ ਚੇਤਾ ਕਰਾਉਂਦੇ ਨੇ, ਨਾਮ ਦ੍ਰਿੜ ਕਰਾਉਂਦੇ ਨੇ। ਮਨ ਹੌਲੀ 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 ਆਪਣਾ ਪਿਛਲਾ ਅਤੀਤ ਜਿਹੜਾ ਉਹ ਚੇਤੇ ਕਰਨ ਲੱਗ ਜਾਂਦਾ। ਹੁਣ ਜਿਵੇਂ ਤੁਸੀਂ ਕਿਹਾ ਨਾ ਵੀ ਮਤਲਬ ਮਨ ਤੋਂ ਈਰਖਾ, ਦੁਵੈਤ, ਨਫ਼ਰਤ, ਚਿੰਤਾ ਨਹੀਂ ਜਾਂਦੀ। ਹੁਣ ਸਾਨੂੰ ਮਹਾਰਾਜ ਨੇ ਸਮਝਾਇਆ, ਕਹਿੰਦੇ ਕੋਟ ਅਪਰਾਧ ਮਿਟੈ ਤੇਰੀ ਸੇਵਾ। ਹੁਣ ਤੁਸੀਂ ਕੀ ਕੀਤਾ?
ਹਾਂਜੀ।
ਤੁਸੀਂ ਅਕਾਲ ਪੁਰਖ ਪਰਮਾਤਮਾ ਦੀ ਸੇਵਾ ਕੀਤੀ ਹੈ।
ਜਿਵੇਂ ਹੁਣ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਆ ਨਾ, ਕੋਈ ਗੁਰਮੁਖ ਪਿਆਰਾ ਭਾਂਡਿਆਂ ਦੀ ਸੇਵਾ ਕਰਦਾ, ਕੋਈ ਜੋੜਿਆਂ ਦੀ ਸੇਵਾ ਕਰਦਾ, ਕੋਈ ਲੰਗਰ ਵਰਤਾਉਣ ਦੀ ਸੇਵਾ ਕਰਦਾ, ਕੋਈ ਲੰਗਰ ਪਕਾਉਣ ਦੀ ਸੇਵਾ ਕਰਦਾ।
ਹਾਂਜੀ। ਸੇਵਾ ਕਰਦਾ। ਹਾਂਜੀ। ਸੇਵਾ ਕਰਦਾ। ਪਕਾਉਣ ਦੀ ਸੇਵਾ।
ਇਹ ਸਾਡੇ ਇਹ ਤਨ ਦੁਆਰਾ ਸੇਵਾ ਹੁੰਦੀ ਹੈ।
ਧੰਨਵਾਦ।
ਪਰ ਇੱਕ ਸੇਵਾ ਉਹ ਹੈ ਜਿਹੜੀ ਹੁਣ ਅਕਾਲ ਪੁਰਖ ਪਰਮਾਤਮਾ ਦੀ ਮਨ ਨੇ ਕਰਨੀ।
ਮਨ ਨੇ ਕਰਨਾ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ।
ਜੇ ਕੋ ਕਰੇ ਚਿੱਤ ਲਾਏ।
ਹੁਣ ਚਿੱਤ ਕਿਹਨੇ ਲਾਉਣਾ? ਮਨ ਨੇ।
ਮਨ ਨੇ।
ਜਦੋਂ ਮਨ ਪਰਮਾਤਮਾ ਦੇ ਨਾਲ ਚਿੱਤ ਲਾਉਂਦਾ, ਫਿਰ ਮਹਾਰਾਜ ਨੇ ਸਾਨੂੰ ਸਮਝਾਇਆ ਨਾ, ਕਹਿੰਦੇ ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੁੱਖ ਉਤਾਰਿਓ।
ਹਾਂਜੀ। ਉਤਾਰਿਓ।
ਹੁਣ ਆਹ ਸਰੀਰ ਤੋਂ ਦੁੱਖਾਂ ਦਾ ਨਾਸ਼ ਹੋ ਜਾਣਾ, ਦੁੱਖ ਰਹੇ ਨਹੀਂ ਕੋਈ।
ਨਾਸ ਹੋ ਜਾਣਾ। ਦੁੱਖ ਰਹੇ।
ਹੁਣ ਤੁਸੀਂ ਜਿਵੇਂ ਕਹਿੰਦੇ ਵੀ ਬੜਾ ਆਨੰਦ ਆ ਨਾ ਆ ਰਿਹਾ ਸੀਗਾ, ਸੁੱਖ ਲੱਗਦਾ ਸੀ ਵੀ ਸੁੱਖ ਆ ਰਿਹਾ ਸਾਨੂੰ।
ਆ ਰਿਹਾ। ਹਾਂਜੀ। ਸੁੱਖ ਲੱਗਦਾ, ਆਨੰਦ ਆ ਰਿਹਾ।
ਹੁਣ ਸਾਨੂੰ ਮਹਾਰਾਜ ਸਮਝਾਉਂਦਾ, ਕਹਿੰਦੇ ਨਾਮ ਜਪਤ ਮਹਾ ਸੁਖ ਪਾਇਓ।
ਪਾਇਓ।
ਹੁਣ ਤੁਸੀਂ ਨਾਮ ਜਪਿਆ, ਆਪਾਂ ਇੱਕ ਵਿਧੀ ਦੁਆਰਾ ਜਪਿਆ, ਇੱਕ ਵਿਧੀ ਆ ਨਾਮ ਜਪਣ ਦੀ।
ਨਾਮ ਜਪਿਆ। ਜਪਿਆ। ਨਾਮ ਜਪਣ।
ਹੁਣ ਭਾਵੇਂ ਅਸੀਂ ਜਿੱਦਾਂ ਮਰਜ਼ੀ ਨਾਮ ਜਪਦੇ, ਸਾਰਾ ਸੰਸਾਰ ਨਾਮ ਜਪ ਰਿਹਾ।
ਸੰਸਾਰ ਨਾਮ ਜਪ।
ਮਹਾਰਾਜ ਕਹਿੰਦੇ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ।
ਜਗ ਫਿਰੇ, ਰਾਮ ਨ ਪਾਇਆ ਜਾਏ।
ਮਤਲਬ ਕਾਰਨ ਕੀ ਹੈ ਕਿ ਵੀ ਕਰਦੇ ਸਾਰੇ ਹੀ ਫਿਰਦੇ ਆ, ਕਮੀ ਨਹੀਂ ਕਿਸੇ ਦੀ ਵੀ ਕੋਈ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਪਰ ਯਾਦ ਕਰਨ ਦੇ ਤਰੀਕੇ ਵੱਖਰੇ ਨੇ, ਪਰ ਜੋ ਗੁਰਮਤਿ ਕਹਿੰਦੀ ਅਸੀਂ ਉਸ ਦੇ ਅਨੁਸਾਰ ਨਹੀਂ ਜਪਦੇ।
ਫਿਰਦੇ। ਯਾਦ ਨਹੀਂ ਕਰ। ਵੱਖਰੇ। ਜਪਦੇ।
ਹੁਣ ਅਸੀਂ ਜਪਿਆ, ਹੁਣ ਮਹਾਰਾਜ ਸਾਨੂੰ ਕਿਆ ਕਹਿੰਦੇ, ਨਾਮ ਜਪਤ ਮਹਾ ਸੁਖ ਪਾਇਓ।
ਹਾਂਜੀ। ਪਾਇਓ।
ਫਿਰ ਕੀ ਕਹਿੰਦੇ ਨੇ, ਚਿੰਤਾ ਰੋਗ ਬਿਦਾਰਿਓ।
ਬਿਦਾਰਿਓ।
ਵੀ ਜਦੋਂ ਨਾਮ ਅਸੀਂ ਜਪਦੇ ਹਾਂ, ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਆਪਣੀ ਸੁਰਤ ਨੂੰ ਜੋੜਦੇ ਹਾਂ, ਇਹ ਚਿੰਤਾ ਰੋਗ ਸਾਡਾ ਦੂਰ ਹੋ ਗਿਆ। ਹੁਣ ਜਿਵੇਂ ਤੁਸੀਂ ਕਿਹਾ ਨਾ ਵੀ ਚਿੰਤਾ ਲੱਗੀ ਰਹਿੰਦੀ ਹੈ, ਹੁਣ ਤੁਸੀਂ ਕਹਿੰਦੇ ਮੈਨੂੰ ਇਦਾਂ ਲੱਗਿਆ ਵੀ ਮੇਰੇ ਮਨ ਤੇ ਕੋਈ ਚਿੰਤਾ ਹੀ ਨਹੀਂ।
ਚਿੰਤਾ ਲੱਗੀ। ਕੋਈ ਚਿੰਤਾ ਹੀ ਨਹੀਂ।
ਸਿਰਫ ਕੀਤਾ ਕੀ ਹੈ, ਅਸੀਂ ਆ ਨੇਤਰ ਬੰਦ ਕੀਤੇ ਨੇ, ਮੁਖ ਦੁਆਰਾ ਬੋਲਿਆ, ਕੰਨਾਂ ਦੁਆਰਾ ਸੁਣਿਆ, ਸਵਾਸ ਅੰਦਰ ਗਿਆ, ਵਾਹੇ ਬੋਲਿਆ, ਸਵਾਸ ਬਾਹਰ ਆਇਆ, ਗੁਰੂ ਬੋਲਿਆ, ਔਰ ਆਪਣੀ ਧੁਨ ਦੇ ਵਿੱਚ ਧਿਆਨ ਲਾ ਕੇ ਸਿਮਰਨ ਕੀਤਾ, ਚਿੰਤਾ ਦੂਰ ਹੋ ਗਈ।
ਹਾਂਜੀ। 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 ਚਿੰਤਾ ਦੂਰ। ਬੜਾ ਆਨੰਦ ਤੇ ਸਕੂਨ ਜਿਹਾ ਮਿਲ ਰਿਹਾ ਸੀ।
ਹੁਣ ਮਹਾਰਾਜ ਸਾਨੂੰ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ।
ਹਾਂਜੀ। ਮਤ ਕਰੋ। ਜੀ।
ਵੀ ਤੈਨੂੰ ਤਾਂ ਚਿੰਤਾ ਹੋਣੀ ਨਹੀਂ ਚਾਹੀਦੀ, ਚਿੰਤਾ ਤਾਂ ਉਹਨੂੰ ਹੈ ਜਿਹਨੇ ਆ ਐਡਾ ਬੜਾ ਅਡੰਬਰ ਰਚਿਆ,
ਹਾਂਜੀ। ਹਾਂਜੀ।
ਚਿੰਤਾ ਤਾਂ ਉਹਨੂੰ ਹੋਣੀ ਚਾਹੀਦੀ ਹੈ ਨਾ।
ਚਿੰਤਾ
ਹੁਣ ਸਾਨੂੰ ਚਿੰਤਾ ਕਾਹਦੀ ਹੈ? ਚਿੰਤਾ ਆ ਵਿਚਾਰਾਂ ਦੀ ਹੈ, ਜਿਨ੍ਹਾਂ ਦੇ ਵਿੱਚ ਮਨ ਖੇਡ ਰਿਹਾ।
ਵਿਚਾਰਾਂ। ਖੇਡ।
ਹੁਣ ਸਾਨੂੰ ਮਹਾਰਾਜ ਨੇ ਸਮਝਾਇਆ, ਕਹਿੰਦੇ ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਵਿਸਾਰਿਓ।
ਸਾਰੇ।
ਵੀ ਤੁਹਾਡੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ਼ ਹੋ ਜਾਣਾ ਜਦੋਂ ਅਸੀਂ ਸੰਗਤ ਦੇ ਵਿੱਚ ਜਾਂਦੇ ਹਾਂ।
ਨਾਸ ਹੋ ਜਾਂਦੇ।
ਹੁਣ ਜਿਵੇਂ ਤੁਸੀਂ ਵਿਚਾਰ ਕੀਤੀ ਆ ਨਾ
ਹਾਂਜੀ।
ਵੀ ਪਰਮਾਤਮਾ ਦਾ ਜਿਵੇਂ ਅਸੀਂ ਨਾਮ ਜਪਦੇ ਹਾਂ, ਕੀ ਉਹ ਸਾਨੂੰ ਦੇਖਦਾ?
ਹਾਂ। ਦੇਖਦਾ।
ਪਰਮਾਤਮਾ ਸਾਨੂੰ ਦੇਖਦਾ।
ਹਾਂਜੀ।
ਹੁਣ ਜਿਵੇਂ ਮਹਾਰਾਜ ਕਹਿੰਦਾ ਨਾ, ਸਭਨਾ ਉੱਪਰ ਨਦਰ ਪ੍ਰਭ ਤੇਰੀ, ਵੀ ਸਾਰੇ ਜਿੰਨਾ ਤੈਂ ਅਡੰਬਰ ਰਚਿਆ, ਚਾਹੇ ਉਹ ਪਤਾਲ ਦੇ ਵਿੱਚ ਨੇ ਜੀਵ, ਚਾਹੇ ਭੂਮ ਲੋਕ ਤੇ ਨੇ, ਭਾਵੇਂ ਉਹ ਆਕਾਸ਼ ਲੋਕ ਤੇ ਨੇ, ਉਹਦੀ ਨਜ਼ਰ ਤੋਂ ਪਾਸੇ ਕੋਈ ਨਹੀਂ।
ਹਾਂਜੀ, ਹਾਂਜੀ,
ਜਿਵੇਂ ਹੁਣ ਮਹਾਰਾਜ ਨੇ ਬਾਣੀ ਜੀ ਕਹਿੰਦੇ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ ਰਾਮ ਗੁਸਈਆਂ ਜੀ ਕੇ ਜੀਵਨਾ, ਵੀ ਕਿਤੇ ਮੈਨੂੰ ਗਰੀਬ ਨੂੰ ਨਾ ਵਿਸਾਰ ਦਿਓ। ਵੀ ਉਹਦੀ ਨਜ਼ਰ ਤੋਂ ਕੋਈ ਵੀ ਓਹਲੇ ਨਹੀਂ ਹੈ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਣੇਰੀ।
ਘਣੇਰੀ।
ਵੀ ਕਿਸੇ ਤੇ ਥੋੜੀ ਹੈ, ਕਿਸੇ ਤੇ ਜ਼ਿਆਦਾ। ਹੁਣ ਸਾਰਿਆਂ ਨਾਲੋਂ ਵੱਧ ਜ਼ਿਆਦਾ ਨਜ਼ਰ ਕਿਹਦੇ ਤੇ ਹੈ? ਆ ਮਨੁੱਖਾ ਜਨਮ ਤੇ। ਕਿਉਂਕਿ ਬਾਕੀ ਤਾਂ ਜਿਹੜੀਆਂ ਜੂਨਾਂ, ਕਿਉਂਕਿ ਖੇਲ ਸ਼ੁਰੂ ਵੀ ਸਾਡੇ ਕੋਲੋਂ ਹੋਇਆ, ਖੇਲ ਦੀ ਸਮਾਪਤੀ ਵੀ ਸਾਡੇ ਕੋਲੋਂ ਹੀ ਹੋਣੀ। ਲੱਖ 84 ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਵੀ ਖੇਲ ਤੇਰੇ ਕੋਲੋਂ ਸ਼ੁਰੂ ਹੋਇਆ, ਤੇਰੇ ਤੇ ਸਮਾਪਤ ਹੋਣਾ। ਬਾਕੀ ਤਾਂ ਜਿਹੜੀਆਂ ਜੂਨਾਂ ਨੇ ਉਹ ਤਾਂ ਆਈਆਂ ਨੇ, ਉਹਨਾਂ ਨੇ ਆਪਣਾ ਕਰਮ ਕਰਨਾ, ਜੂਨੀ ਭੋਗਣੀ, ਅੱਗੇ ਚਲੇ ਜਾਣਾ। ਪਰ ਸਾਡੇ ਤੇ ਮਹਾਰਾਜ ਕਹਿੰਦੇ ਵੀ ਤੇਰੇ ਤੇ ਤਾਂ ਐਂਡ ਆ, ਤੇਰੇ ਤੇ ਸ਼ੁਰੂਆਤ ਵੀ ਹੈ, ਤੇਰੇ ਤੋਂ ਐਂਡ ਵੀ ਹੈ। ਹੁਣ ਸਾਰਿਆਂ ਤੋਂ ਵੱਧ ਨਜ਼ਰ ਸਾਡੇ ਤੇ ਹੈ। ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਣੇਰੀ, ਤੁਝ ਤੇ ਬਾਹਰ ਨਹੀਂ ਕਿਛ ਹੋਵੈ, ਗੁਰਮੁਖ ਸੋਝੀ ਪਾਵਣਿਆ।
ਇਹਦਾ ਮਤਲਬ ਜਿਹੜਾ ਵੀ ਅਸੀਂ ਕੋਈ ਕਰਮ ਕਰਦੇ ਹਾਂ, ਪਰਮਾਤਮਾ ਸਾਨੂੰ ਹਰ ਵਕਤ ਦੇਖਦਾ।
ਉਹ ਬਿਲਕੁਲ ਦੇਖਦਾ। ਚਿੱਤਰਗੁਪਤ ਤਿਸ ਲਿਖਤੇ ਲੇਖਾ। ਹੁਣ ਉਹ ਚਿੱਤਰਗੁਪਤ ਬੈਠੇ ਨੇ, ਉਹਨਾਂ ਦੀ ਡਿਊਟੀ ਹੈ ਤੁਹਾਨੂੰ ਲੱਗੀ ਵੀ ਭਾਈ ਇਹ ਜੋ ਕਰਦਾ, ਇਹਦੀ ਸਾਰੀ ਰਿਪੋਰਟ ਅਕਾਲ ਪੁਰਖ ਪਰਮਾਤਮਾ ਤੱਕ ਜਾਂਦੀ।
ਜੇ ਅਸੀਂ ਸਹੀ ਕੰਮ ਕਰਾਂਗੇ ਤਾਂ ਸਹੀ ਵੀ ਦੇਖਦਾ, ਜੇ ਗਲਤ ਕਰਾਂਗੇ ਤਾਂ ਗਲਤ ਵੀ ਦੇਖਦਾ।
ਗਲਤ ਵੀ ਦੇਖਦਾ, ਸਹੀ ਵੀ ਦੇਖਦਾ। ਆਖੀਰੀ ਨਵੇੜਾ ਹੀ ਤੁਹਾਡੇ ਕਰਮਾਂ ਤੇ ਹੋਣਾ। ਅਮਲ ਸਿਰਾਨੋ ਲੇਖਾ ਦੇਣਾ,
ਹਾਂਜੀ,
ਆਏ ਕਠਨ ਦੂਤ ਜਮ ਲੈਣਾ, ਕਿਆ ਤੈ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਤੁਹਾਡੇ ਕਰਮਾਂ ਦੇ ਅਨੁਸਾਰ ਹੀ ਤੁਹਾਨੂੰ ਅੱਗੇ ਜਿਹੜਾ ਜੀਵਨ, ਤੁਹਾਡੀ ਹਰ ਐਕਟੀਵਿਟੀ ਉਹ ਦੇਖਦਾ। ਹੁਣ ਆਪੇ ਕਰਤਾ ਕਰ ਕਰ ਦੇਖਾ ਦੇਂਦਾ ਸਾਸ ਗਿਰਾਹਾ ਹੈ। ਉਹਨੂੰ ਪਤਾ ਵੀ ਮੈਂ ਬੱਚੇ ਨੂੰ ਸਵਾਸਾਂ ਦੀ ਗਰਾਹੀ ਦੇ ਰਿਹਾ, ਕਿਤੇ ਇਦਾਂ ਦਾ ਨਹੀਂ ਹੈ ਵੀ ਬੱਚਾ ਆ ਇੱਥੇ ਆ ਕੇ ਮੋਹ ਮਾਇਆ ਦੇ ਬੰਧਨਾਂ ਵਿੱਚ ਸਾਰੇ ਧਨ ਤਾਂ ਨਹੀਂ ਖਤਮ ਕਰ ਬੈਠਾ।
ਹਾਂਜੀ।
ਕਿਉਂਕਿ ਇਹ ਸਵਾਸਾਂ ਦੁਆਰਾ ਹੀ ਅਸੀਂ ਇਸ ਖੇਲ ਨੂੰ ਜਿੱਤ ਕੇ ਜਾ ਸਕਦੇ ਹਾਂ। ਹੁਣ ਜਿਵੇਂ ਤੁਸੀਂ ਕਿਹਾ ਨਾ ਵੀ ਮਾਲਕ ਸਾਨੂੰ ਦੇਖਦਾ, ਸਾਨੂੰ ਦੇਖਦਾ ਮਾਲਕ।
ਹਾਂਜੀ।
ਹੁਣ ਤੁਸੀਂ ਕਹਿੰਦੇ ਵੀ ਜੇ ਸਾਨੂੰ ਦੇਖਦਾ ਮਾਲਕ, ਉਹ ਸਾਨੂੰ ਦੇਖ ਰਿਹਾ ਤੇ ਸਾਨੂੰ ਕਿਉਂ ਨਹੀਂ ਦਿਖਾਈ ਦਿੰਦਾ?
ਹਾਂਜੀ।
ਇਹਦੇ ਵਾਸਤੇ ਜਿਹੜੀ ਆਪਾਂ ਨੂੰ ਵੀ ਉਹ ਸਾਨੂੰ ਕਿਉਂ ਨਹੀਂ ਦਿਖਾਈ ਦਿੰਦਾ, ਇਹਦੇ ਵਾਸਤੇ ਜਿਹੜੀ ਆਪਾਂ ਵਿਚਾਰ ਨਾ ਉਹ ਫੇਰ ਕਰਦੇ ਆ। ਵਾਹਿਗੁਰੂ ਉਹ ਵਸਤੂ ਲਿਆਓ ਚੱਕ ਕੇ। ਆਪਾਂ ਇੱਕ ਨਾ ਪ੍ਰੈਕਟੀਕਲ ਕਰਦੇ ਹਾਂ।
ਹਾਂਜੀ।
ਜਿਵੇਂ ਕਹਿੰਦੇ ਵੀ ਇੱਕ ਮੱਛੀ ਸੀਗੀ।
ਹਾਂਜੀ।
ਉਹ ਸਮੁੰਦਰ ਦੇ ਵਿੱਚ ਡੂੰਘਾਈ ਦੇ ਵਿੱਚ ਨਾ ਇੱਕ ਚੀਜ਼ ਪਈ ਆ, ਚਮਕ ਰਹੀ ਸੀਗੀ।
ਹਾਂਜੀ।
ਮੱਛੀ ਨੇ ਦੇਖਿਆ ਵੀ ਇਹ ਚੀਜ਼ ਚਮਕਦੀ ਆ।
ਹਾਂਜੀ।
ਵੀ ਇਹਨੂੰ ਨਾ ਜਾ ਕੇ ਚੱਖਿਆ ਜਾਵੇ।
ਹਾਂਜੀ।
ਹੁਣ ਉਹ ਜਦੋਂ ਮੱਛੀ ਗਈ ਆ, ਜਾ ਕੇ ਉਹਨੇ ਕੀ ਦੇਖਿਆ?
ਹਾਂਜੀ।
ਤੇ ਉਹ ਗਈ ਆ ਤੇ ਜਾ ਕੇ ਉਹਨੂੰ ਨਾ ਬਾਈਟ ਕੀਤਾ।
ਹਾਂਜੀ।
ਜਦੋਂ ਬਾਈਟ ਕੀਤਾ ਤੇ ਉਹ ਨਿਰਾਸ਼ ਹੋ ਗਈ।
ਹਾਂਜੀ।
ਕਿਉਂਕਿ ਉਹਨੇ ਦੇਖਿਆ ਵੀ ਕੋਈ ਵਸਤੂ ਖਾਣ ਵਾਲੀ, ਉਹ ਚਮਕਦਾ ਜਿਹੜਾ ਪੱਥਰ ਸੀਗਾ।
ਹਾਂਜੀ।
ਹੁਣ ਜਿਵੇਂ ਕਹਿੰਦੇ ਨੇ ਸਿਆਣਿਆਂ ਨੇ ਇੱਕ ਕਹਾਵਤ ਕਹੀ ਹੈ, ਕਹਿੰਦੇ ਵੀ ਮੱਛੀ ਉਨੀ ਦੇਰ ਤੱਕ ਨਹੀਂ ਮਰਦੀ ਜਿੰਨੀ ਦੇਰ ਤੱਕ ਪੱਥਰ ਨੂੰ ਚੱਟ ਨਹੀਂ ਲੈਂਦੀ। ਹਨਾ?
ਹਾਂਜੀ।
ਹੁਣ ਆਪਾਂ ਪ੍ਰੈਕਟੀਕਲ ਰੂਪ ਵਿੱਚ ਦੇਖਦੇ ਹਾਂ ਕਰਕੇ। ਵਾਹਿਗੁਰੂ, ਆ ਇੱਕ ਨਾ ਵਸਤੂ ਹੈ।
ਹਾਂਜੀ।
ਇਹਦੇ ਵਿੱਚ ਤੁਹਾਨੂੰ ਕੀ ਦਿਖਾਈ ਦਿੰਦਾ?
ਦੁੱਧ ਹੈ ਜੀ।
ਦੁੱਧ ਹੈ?
ਹਾਂਜੀ।
ਤੁਹਾਨੂੰ ਵਾਹਿਗੁਰੂ ਇਹਦੇ ਵਿੱਚ ਕੀ ਦਿਖਾਈ ਦੇ ਰਿਹਾ ਹੈ? ਦੁੱਧ ਦਿਖਾਈ ਦੇ ਰਿਹਾ ਨਾ? ਇਹਦੇ ਵਿੱਚ ਮੈਨੂੰ ਵੀ ਦੁੱਧ ਹੀ ਦਿਖਾਈ ਦੇ ਰਿਹਾ। ਹੁਣ ਮੰਨ ਲਓ ਆਪਾਂ ਜੇ ਆਪਾਂ ਆਪਣੀ ਵਿਚਾਰ ਕਰੀਏ, ਕਿਸੇ ਨੂੰ ਵੀ ਆਪਾਂ ਪੁੱਛੀਏ ਵੀ ਇਹਦੇ ਵਿੱਚ ਕੀ ਹੈ, ਤਾਂ ਸਾਰਿਆਂ ਨੂੰ ਸਾਨੂੰ ਦੁੱਧ ਹੀ ਦਿਖਾਈ ਦੇ ਰਿਹਾ।
ਹਾਂਜੀ। ਹਾਂਜੀ।
ਹੁਣ ਜਿਵੇਂ ਤੁਸੀਂ ਨਾ ਇੱਕ ਮਤਲਬ ਇਹ ਵਿਚਾਰ ਕੀਤੀ, ਵੀ ਜੇ ਮਾਲਕ ਸਾਨੂੰ ਦੇਖਦਾ, ਉਹ ਸਾਨੂੰ ਕਿਉਂ ਨਹੀਂ ਦਿਖਾਈ ਦੇ ਰਿਹਾ?
ਹਾਂਜੀ। ਹਾਂਜੀ।
ਬਸ ਆਹ ਇੰਨਾ ਹੀ ਫਰਕ ਹੈ ਜਿੰਨਾ ਆਪਾਂ ਨੂੰ ਆਹ ਵਸਤੂ ਦਿਖਾਈ ਦਿੰਦੀ ਹੈ। ਹੁਣ ਆਪਾਂ ਨੂੰ ਸਾਰਿਆਂ ਨੂੰ ਇਹਦੇ ਵਿੱਚ ਇਕੱਲਾ ਦੁੱਧ ਹੀ ਦਿਖਾਈ ਦੇ ਰਿਹਾ।
ਹਾਂਜੀ।
ਦੁੱਧ ਤੋਂ ਅਗਲਾ ਪ੍ਰੋਸੀਜਰ ਸਾਨੂੰ ਦਿਖਾਈ ਨਹੀਂ ਦਿੰਦਾ, ਅਗਲੀ ਵਸਤੂ ਨਹੀਂ ਦਿਖਾਈ ਦਿੰਦੀ।
ਹਾਂਜੀ।
ਇਸੇ ਕਰਕੇ ਪਰਮਾਤਮਾ ਵੀ ਇਦਾਂ ਦਾ ਹੀ ਹੈ। ਹੁਣ ਆਪਾਂ ਇੱਥੇ ਮਾਇਆ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਾਂ। ਇਹ ਜਿਹੜੀ ਅੱਖਾਂ ਨੇ, ਆਪਣੇ ਨੇਤਰ ਨੇ, ਇਹਨਾਂ ਦੇ ਉੱਤੇ ਮਾਇਆ ਦੀ ਪੱਟੀ ਬੰਨ੍ਹੀ ਹੋਈ ਹੈ।
ਹਾਂਜੀ।
ਹੁਣ ਸਾਨੂੰ ਪਰਮਾਤਮਾ ਨੂੰ ਦੇਖਣ ਵਾਸਤੇ ਆਹ ਮਾਇਆ ਦੀ ਪੱਟੀ ਦੂਰ ਕਰਨੀ ਪਊਗੀ। ਹੁਣ ਆਪਾਂ ਇਹ ਚੀਜ਼ ਕੱਲ੍ਹ ਨੂੰ ਵਿਚਾਰਾਂਗੇ।
ਠੀਕ।
ਵੀ ਇਹ ਇਕੱਲਾ ਦੁੱਧ ਹੀ ਹੈ, ਕਿਉਂਕਿ ਗੁਰਮਤਿ ਸਾਨੂੰ ਹੋਰ ਕੁਝ ਸਿਖਾਉਂਦੀ ਹੈ, ਕਿਉਂਕਿ ਗੁਰਮਤਿ ਦੇ ਅਨੁਸਾਰ ਹੀ ਆਪਾਂ ਜਿਹੜੀ ਗੁਰਮੁਖ ਦੀ ਬਿਰਤੀ ਹੈ, ਉਹਦੇ ਮੁਤਾਬਕ ਆਪਾਂ ਕੱਲ੍ਹ ਨੂੰ ਵਿਚਾਰਾਂਗੇ।
ਹਾਂਜੀ।
ਗੁਰਬਾਣੀ ਦੇ ਵਿੱਚ ਸਾਨੂੰ ਮਹਾਰਾਜ ਕੀ ਸਮਝਾਉਣ ਦਾ ਯਤਨ ਕਰਦੇ ਨੇ ਇਹਦੇ ਜ਼ਰੀਏ, ਕਿਉਂਕਿ ਆਪਾਂ ਨੂੰ ਇਕੱਲਾ ਇਹ ਦੁੱਧ ਦਿਖਾਈ ਦਿੰਦਾ, ਇਹਦੇ ਪਿੱਛੇ ਵਾਲਾ ਰਾਜ ਸਾਨੂੰ ਨਹੀਂ ਪਤਾ। ਹੁਣ ਇੱਥੇ ਸਾਨੂੰ ਪਰਮਾਤਮਾ ਦੀ ਰਚੀ ਹੋਈ ਮਾਇਆ ਤਾਂ ਦਿਖਾਈ ਦਿੰਦੀ ਹੈ, ਪਰ ਜਿਹਨੇ ਆਹ ਐਡਾ ਬੜਾ ਅਡੰਬਰ ਰਚਿਆ ਸਾਨੂੰ ਉਹ ਦਿਖਾਈ ਨਹੀਂ ਦਿੰਦਾ। ਸਾਨੂੰ ਜਿਹੜੇ ਉਹ ਖਿਡੌਣੇ ਨਚਾ ਰਿਹਾ ਹੈ, ਉਹ ਦਿਖਾਈ ਦਿੰਦੇ ਨੇ, ਪਰ ਜਿਹੜਾ ਨਚਾ ਰਿਹਾ ਸਾਨੂੰ ਉਹ ਦਿਖਾਈ ਨਹੀਂ ਦਿੰਦਾ।
ਹਾਂਜੀ।
ਹੁਣ ਸਾਨੂੰ ਵਸਤੂ ਤਾਂ ਦਿਖਾਈ ਦੇ ਰਹੀ ਹੈ ਵੀ ਇਹਦੇ ਵਿੱਚ ਦੁੱਧ ਹੈ, ਪਰ ਦੁੱਧ ਦੇ ਪਿੱਛੇ ਵਾਲਾ ਜਿਹੜਾ ਭੇਦ ਆ ਸਾਨੂੰ ਉਹ ਨਹੀਂ ਪਤਾ। ਸੋ ਇਹ ਆਪਾਂ ਨਾ ਕੱਲ੍ਹ ਨੂੰ ਵਿਚਾਰ ਕਰਾਂਗੇ।
ਠੀਕ ਹੈ।
ਸੋ ਆਓ ਆਪਾਂ ਹੁਣ ਥੋੜਾ ਜਿਹਾ ਸਿਮਰਨ ਦੇ ਨਾਲ ਜੁੜੀਏ ਨਾ।
ਚਲੋ।
ਵਾਹਿਗੁਰੂ, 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 ਵਾਹਿਗੁਰੂ।